Waheguru ji ਕਾ ਖਾਲਸਾ, Waheguru ji ਕੀ ਫਤਿਹ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਤੁਹਾਨੂੰ ਪਤਾ ਹੈ, ਮੈਂ ਅਮਾਨਤ ਕੌਰ ਹਾਂ। ਮੈਂ ਰਾਜਵੀਰ ਜਵੰਦਾ ਦੀ ਬੇਟੀ ਹਾਂ। ਮੇਰੇ ਪਾਪਾ ਮੇਰੇ ਸਭ ਤੋਂ ਪਿਆਰੇ ਪਾਪਾ ਸੀ। ਮੇਰੇ ਪਾਪਾ ਮੈਨੂੰ ਇੱਕ ਲੱਕੀ ਚਾਰਮ ਮੰਨਦੇ ਸੀ। ਉਹ ਕਹਿੰਦੇ ਸੀ ਕਿ ਮੈਂ ਤੈਨੂੰ ਬਹੁਤ ਪਿਆਰ ਕਰਦਾ, ਤੂੰ ਕਦੀ ਵੀ ਮੇਰੇ ਤੋਂ ਦੂਰ ਨਹੀਂ ਹੋਣਾ। ਮੇਰੇ ਸਭ ਤੋਂ ਪਿਆਰੇ ਪਾਪਾ ਜਦੋਂ ਕਹਿੰਦੇ ਸੀ ਵੀ ਮੇਰੇ ਤੋਂ ਦੂਰ ਨਹੀਂ ਹੋਣਾ, ਵੀ ਉਹ ਮੇਰੇ ਤੋਂ ਹੀ ਦੂਰ ਚਲੇ ਗਏ। ਤੇ ਹੁਣ ਜਦੋਂ ਫਿਊਚਰ ਆਏਗਾ, ਮੈਂ ਆਪਦੇ ਪਾਪਾ ਦਾ ਸੁਪਨਾ ਪੂਰਾ ਕਰੂੰਗੀ। ਤੇ ਮੈਂ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਜਿਵੇਂ ਮੇਰੇ ਪਾਪਾ ਨਾਲ ਹੋਇਆ, ਇਹ ਕਿਸੇ ਹੋਰ ਦੇ ਪਾਪਾ ਨਾਲ ਨਾ ਹੋਵੇ। ਧੰਨਵਾਦ।
ਅੱਜ ਇਹ ਬੱਚੀ ਦੇ ਬੋਲ ਸਾਰਿਆਂ ਨੂੰ ਇਮੋਸ਼ਨਲ ਕਰਦੇ ਨੇ। ਜੋ ਵੀ ਇਹ ਵੀਡੀਓ ਨੂੰ ਦੇਖਦਾ, ਉਹ ਬੱਚੀ ਦੇ ਬੋਲ ਸੁਣਦਾ, ਹਰ ਬੰਦਾ ਇਮੋਸ਼ਨਲ ਹੋ ਜਾਂਦਾ। ਆਪਾਂ ਸਾਰਿਆਂ ਨੇ ਬੜੀਆਂ ਅਰਦਾਸਾਂ ਕੀਤੀਆਂ ਸੀ ਕਿ ਵੀਰਾ ਠੀਕ ਹੋ ਜੇ। ਬਾਈ ਦੀ ਸਲਾਮਤੀ ਲਈ ਹਰ ਜਗ੍ਹਾ ਅਰਦਾਸ ਹੋਈ, ਹਰ ਗੁਰੂ ਘਰ ਦੇ ਵਿੱਚ ਅਰਦਾਸਾਂ ਕੀਤੀਆਂ ਗਈਆਂ ਕਿ ਬਾਈ ਜਲਦੀ ਠੀਕ ਹੋ ਕੇ ਆਪਣੀ ਫੈਮਿਲੀ 'ਚ ਵਾਪਸ ਆ ਜੇ। ਪਰ ਸ਼ਾਇਦ Waheguru ਨੂੰ ਕੁਛ ਹੋਰ ਮਨਜ਼ੂਰ ਸੀ, ਹੈ ਨਾ। Waheguru ਕਹਿੰਦੇ ਹੁੰਦੇ ਨੇ ਕਿ ਚੰਗੇ ਬੰਦੇ ਦੀ ਲੋੜ Waheguru ਨੂੰ ਵੀ ਛੇਤੀ ਪੈ ਜਾਂਦੀ ਆ। ਰੱਬ ਛੇਤੀ ਚੰਗੇ ਬੰਦਿਆਂ ਨੂੰ ਆਪਣੇ ਕੋਲ ਬੁਲਾ ਲੈਂਦਾ। ਮਰਨਾ ਇੱਕ ਦਿਨ ਸਾਰਿਆਂ ਨੇ ਹੁੰਦਾ। ਇਹ ਜੀਵਨ ਦੀ ਇਹ ਇੱਕ ਅਟੱਲ ਸੱਚਾਈ ਹੈ ਕਿ ਜਿਹੜਾ ਜੀ ਦੁਨੀਆ 'ਤੇ ਆਇਆ ਤਾਂ ਉਹਨੇ ਜ਼ਰੂਰ ਜਾਣਾ। ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਆਪਾਂ ਸਾਰਿਆਂ ਨੇ ਇੱਕ ਦਿਨ ਇੱਥੋਂ ਜਾਣਾ, ਪਰ ਜਿਹੜੀ ਬੇਵਕਤੀ ਮੌਤ ਹੁੰਦੀ ਹੈ ਨਾ, ਇਹ ਬਹੁਤ ਦਰਦ ਦਿੰਦੀ ਆ, ਕਿਉਂਕਿ ਇੱਕ ਇਕੱਲੇ ਬੰਦੇ ਦਾ ਸਿਵਾ ਨਹੀਂ ਬਲਦਾ। ਜਿਹੜੀ ਮਾਂ ਨੇ ਆਪਣਾ ਪੁੱਤ ਤੋਰਿਆ ਹੈ ਨਾ, ਉਹ ਵੀ ਨਾਲ ਸੜਦੀ ਆ ਅਤੇ ਉਹਦੀ ਪਤਨੀ, ਉਹਦੇ ਬੱਚੇ, ਉਹ ਵੀ ਨਾਲ ਸੜਦੇ ਨੇ। ਆਪਾਂ ਕਿੰਨੇ ਦਿਨ ਹੋ ਗਏ ਹੈ ਨਾ ਪੋਸਟਾਂ ਪਾਈਆਂ, ਵੀਰੇ ਦੇ ਘਰੇ ਆਉਂਦੇ ਰਿਸ਼ਤੇਦਾਰ, ਦੋਸਤ, ਮਿੱਤਰ। 2-4 ਦਿਨ ਹੋਰ ਇੱਦਾਂ ਹੀ ਚੱਲੂਗਾ, ਪੋਸਟਾਂ ਵੀ ਪੈਣਗੀਆਂ, ਉਹਦੇ ਘਰੇ ਵੀ ਜਾਣਗੇ, ਤਾਂ ਉਸ ਤੋਂ ਬਾਅਦ ਸਾਰਾ ਕੁਛ ਬੰਦ ਹੋ ਜਾਣਾ। ਸਫਰ ਕਰਨਾ ਸਿਰਫ ਉਹਦੀ ਫੈਮਿਲੀ ਨੇ। ਅਤੇ ਜੇ ਆਪਾਂ ਲੋਕਾਂ ਦੀ ਗੱਲ ਕਰੀਏ ਤਾਂ ਲੋਕ ਬੰਦੇ ਨੂੰ ਕਿਸੇ ਪਾਸੇ ਨਹੀਂ ਜੀਣ ਦਿੰਦੇ। ਹੁਣ ਇੱਕ ਬਹੁਤ ਜ਼ਿਆਦਾ ਕਮੈਂਟ Viral ਹੋ ਰਿਹਾ ਸੀ ਕਿ ਉਹਦੇ ਵਿੱਚ ਕੋਈ ਕਹਿ ਰਿਹਾ ਕਿ ਉਹਦੀ ਵਾਈਫ ਨੇ ਚਿੱਟੀ ਚੁੰਨੀ ਨਹੀਂ ਲਈ ਅਤੇ ਉਹਦੀ ਵਾਈਫ ਨੇ ਫੁੱਲਾਂ ਵਾਲੇ ਦਿਨ ਪਰਸ ਪਾਇਆ ਹੋਇਆ ਸੀ। ਤਾਂ ਇਹ ਚੀਜ਼ਾਂ ਨੋਟ ਕਰਨ ਵਾਲੀਆਂ ਨਹੀਂ ਹੁੰਦੀਆਂ, ਕਿਉਂਕਿ ਉਹਨੇ ਚਿੱਟੀਆਂ ਚੁੰਨੀਆਂ ਖਰੀਦ ਕੇ ਨਹੀਂ ਰੱਖੀਆਂ ਹੋਣੀਆਂ। ਉਹਨੂੰ ਨਹੀਂ ਪਤਾ ਸੀ ਕਿ ਮੈਂ ਇੰਨੀ ਛੋਟੀ ਉਮਰ 'ਚ ਮੈਨੂੰ ਇਹ ਚੀਜ਼ਾਂ ਦੀ ਲੋੜ ਪੈ ਜਾਣੀ ਆ। ਬਾਕੀ ਹੈ ਨਾ, ਚਿੱਟੀ ਚੁੰਨੀ ਕੋਈ ਜ਼ਰੂਰੀ ਨਹੀਂ ਹੁੰਦੀ, ਕਿਉਂਕਿ ਸਾਡੇ ਏਰੀਏ 'ਚ ਵੀ, ਆਪਣੇ ਏਰੀਏ 'ਚ ਹੈ ਨਾ ਆਪਾਂ ਦੇਖੀਏ ਤਾਂ ਕੋਈ ਇੱਦਾਂ ਨਹੀਂ ਹੁੰਦਾ ਕਿ ਕਿਸੇ ਦੀ ਹਸਬੈਂਡ ਦੀ ਡੈਥ ਹੁੰਦੀ ਹੈ ਤਾਂ ਉਹਨੂੰ ਚਿੱਟੀ ਚੁੰਨੀ ਹੀ ਲੈਣੀ ਜ਼ਰੂਰੀ ਹੁੰਦੀ ਆ। ਇਹ ਗੱਲਾਂ ਕਹਿਣ ਵਾਲੀਆਂ ਨਹੀਂ ਹੁੰਦੀਆਂ, ਹੈ ਨਾ। ਉਹ ਚਿੱਟੀ ਚੁੰਨੀ ਖਰੀਦਦੀ, ਉਹ ਬੁਟੀਕ ਤੋਂ ਸੂਟ ਖਰੀਦਦੀ ਚਿੱਟੇ ਚਿੱਟੇ, ਤਾਂ ਇਹ ਜ਼ਰੂਰੀ ਨਹੀਂ ਹੁੰਦਾ ਕਿ ਉਹ ਚਿੱਟੇ ਸੂਟ ਖਰੀਦ ਕੇ ਹੀ ਪਾਵੇ।
ਇਹ ਗੱਲਾਂ ਕਹਿਣ ਵਾਲੀਆਂ ਨਹੀਂ ਹੁੰਦੀਆਂ। ਤੇ ਦੂਸਰੀ ਗੱਲ, ਪਰਸ ਪਾਇਆ ਤਾਂ ਫਿਰ ਕੀ ਹੋ ਗਿਆ ਬਈ, ਜੇ ਉਹਨੇ ਪਰਸ ਪਾਇਆ ਸੀ ਤਾਂ ਲੋਕ ਬੰਦੇ ਨੂੰ ਕਿਸੇ ਪਾਸੇ ਨਹੀਂ ਜੀਣ ਦਿੰਦੇ। ਜੇ ਆਪਾਂ ਦੇਖੀਏ ਤਾਂ ਉਹਦੀ ਘਰ ਵਾਲੀ ਤੋਂ ਜ਼ਿਆਦਾ ਦੁੱਖ ਕਿਸੇ ਨੂੰ ਹੋ ਸਕਦਾ? ਨਹੀਂ ਹੋ ਸਕਦਾ, ਹੈ ਨਾ। ਉਹਦੇ ਘਰ ਵਾਲੀ, ਉਹਦੀ ਮਾਂ, ਉਹਨਾਂ ਤੋਂ ਵੱਡਾ ਦੁੱਖ ਕਿਸੇ ਨੂੰ ਨਹੀਂ ਹੈਗਾ। ਤੇ ਬਾਕੀ ਗੱਲ ਰਹੀ ਜੇ ਉਹਦੀ ਮਾਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਹੋਸ਼ ਹੀ ਨਹੀਂ ਹੈਗਾ, ਉਹ ਤਾਂ ਬਸ ਬੇਸੁਰਤ ਨੇ, ਹੈ ਨਾ। ਤੇ ਉਹਨਾਂ ਦੇ ਬੱਚੇ ਨੇ ਛੋਟੇ ਨੇ, ਤਾਂ ਕਿਸੇ ਨੂੰ ਤਾਂ ਫਿਰ ਹਿੰਮਤ ਦਿਖਾਉਣੀ ਪੈਂਦੀ ਹੈ ਨਾ, ਕਿਸੇ ਨੂੰ ਤਾਂ ਥੋੜ੍ਹਾ ਜਿਹਾ ਐਕਟਿਵ ਰਹਿਣਾ ਹੀ ਪੈਂਦਾ ਗਾ। ਤਾਂ ਉਹਨੇ ਆਪਣੇ ਬੱਚੇ ਵੀ ਸਾਂਭਣੇ ਆ, ਆਪਣੀ ਮਾਂ ਵੀ ਸਾਂਭਣੀ ਆ, ਤਾਂ ਉਹਨੂੰ ਤਾਂ ਹੌਸਲਾ ਕਰਨਾ ਹੀ ਪੈਣਾ, ਉਹਨੂੰ ਹਿੰਮਤ ਦਿਖਾਉਣੀ ਹੀ ਪੈਣੀ ਆ। ਜ਼ਰੂਰੀ ਨਹੀਂ ਹੈਗਾ ਕਿ ਉਹ ਵੀ ਬੇਸੁਰਤ ਹੋ ਕੇ ਡਿੱਗੀ ਰਹੇ, ਹੈ ਨਾ। ਤਾਂ ਉਹਨੂੰ ਵੀ ਹਿੰਮਤ, ਕਿਸੇ ਨੂੰ ਤਾਂ ਘਰ 'ਚੋਂ ਹਿੰਮਤ ਦਿਖਾਉਣੀ ਹੀ ਪੈਂਦੀ ਹੁੰਦੀ ਆ, ਉਹਨੇ ਆਪਣੀ ਫੈਮਿਲੀ ਸਾਂਭਣੀ ਆ। ਤੇ ਚਲੋ ਆਪਾਂ ਅਰਦਾਸ ਕਰਦੇ ਹਾਂ ਵੀ Waheguru ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਉਹਨਾਂ ਦੀ ਫੈਮਿਲੀ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਧੰਨਵਾਦ ਜੀ।